ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਲੰਬੇ ਸਮੇਂ ਤੋਂ ਆਪਾਂ ਤੀਸਰਾ ਘੱਲੂਘਾਰਾ ਵਿਸ਼ੇ ਦੀ ਵਿਚਾਰ ਕਰ ਰਹੇ ਸਾਂ। ਦਾਸ ਨੇ ਕੋਸ਼ਿਸ਼ ਕੀਤੀ ਕਿ ਇਸ ਵਿਸ਼ੇ ਦੇ ਸੰਬੰਧਿਤ ਹਰ ਪੱਖ ਜਿਹੜਾ ਹੈ ਉਹ ਆਪ ਸਤਿਕਾਰਯੋਗ ਮੈਂਬਰਾਂ ਨਾਲ ਜਿਹੜਾ ਵਿਚਾਰਿਆ ਜਾਵੇ। ਸਤਿਗੁਰੂ ਦੀ ਬਖਸ਼ਿਸ਼ ਨਾਲ ਅੱਜ ਅਸੀਂ ਇਸ ਤੇ ਆਖਰੀ ਵਿਚਾਰ ਜੋ ਹੈ ਆਪ ਜੀ ਸਾਹਮਣੇ ਪੇਸ਼ ਕਰ ਰਹੇ ਹਾਂ। ਆਪ ਜੋ ਫੋਟੋ ਦੇਖ ਰਹੇ ਹੋ, ਬੜੀ ਮਹੱਤਵਪੂਰਨ ਫੋਟੋ ਨੇ। ਦੂਸਰਿਆਂ ਦੇ ਦਿੱਤੇ ਜ਼ਖਮਾਂ ਦੀ ਤੇ ਅਸੀਂ ਬੜੇ ਗਹਿਰਾਈ ਦੇ ਨਾਲ ਵਿਚਾਰ ਕਰ ਲਈ ਹੈ। ਹਾਲਾਂਕਿ ਇਹ ਜ਼ਖਮ ਇਕੱਲੇ ਉਹਨਾਂ ਨਹੀਂ ਦਿੱਤੇ, ਆਪਣਿਆਂ ਦਾ ਵੀ ਇਹਦੇ ਵਿੱਚ ਬੜਾ ਵੱਡਾ ਰੋਲ ਸੀ, ਕਿਉਂਕਿ ਤਸਵੀਰਾਂ ਦੇ ਵਿੱਚ ਉਹ ਨਹੀਂ ਸੀ ਬੋਲਦਾ, ਉਹ ਗੱਲ ਬਹੁਤੀ ਉੱਘੜ ਕੇ ਸਾਹਮਣੇ ਨਹੀਂ ਆਈ। ਲੇਕਿਨ ਇੱਕ ਗੱਲ ਤਾਂ ਬੜੀ ਉੱਘੜ ਕੇ ਸਾਹਮਣੇ ਆ ਗਈ। ਦੁਨੀਆ ਦੇ ਵਿੱਚ ਜਿੱਥੇ ਵੀ ਕੋਈ ਇਹੋ ਜਿਹਾ ਜ਼ੁਲਮ ਹੁੰਦਾ, ਉਹਦੀਆਂ ਯਾਦਾਂ ਸੰਭਾਲੀਆਂ ਜਾਂਦੀਆਂ ਨੇ। ਸੰਨ 1919 ਦੇ ਵਿੱਚ ਜਲਿਆਂਵਾਲਾ ਬਾਗ ਦੇ ਵਿੱਚ ਗੋਲੀ ਚੱਲੀ। ਅੱਜ ਵੀ ਉੱਥੇ ਉਹ ਡੱਬੀਆਂ ਲਾਈਆਂ ਹੋਈਆਂ ਨੇ, ਗੋਲੀਆਂ ਕੇ ਨਿਸ਼ਾਨ। ਭਾਵੇਂ ਉਹ ਨਿਸ਼ਾਨ ਇੰਨੇ ਪੁਰਾਣੇ ਹੋ ਗਏ ਨੇ, ਉਹਨਾਂ ਨੂੰ ਧਿਆਨ ਨਾਲ ਵੇਖਿਆ ਹੀ ਪਤਾ ਲੱਗਦਾ ਗੋਲੀ ਦੇ ਨੇ ਜਾਂ ਕਿਸ ਤਰ੍ਹਾਂ ਨੇ, ਲੇਕਿਨ ਉਹ ਨਿਸ਼ਾਨੀਆਂ ਲਾਈਆਂ ਹੋਈਆਂ ਨੇ। ਉਹ ਖੂਹ ਜਿਹਦੇ ਵਿੱਚ ਹੁਣ ਪਾਣੀ ਉਹ ਨਹੀਂ, ਉਹਦੇ ਉੱਤੇ ਲਿਖਿਆ ਹੋਇਆ, ਇਸ ਕੂਏ ਕਾ ਪਾਣੀ ਅਭੀ ਵੀ ਲਾਲ ਰੰਗ ਕਾ ਹੈ। ਇਹ ਵਿਰਾਸਤਾਂ ਹੁੰਦੀਆਂ ਨੇ ਕੌਮਾਂ ਦੀਆਂ, ਜਿਹੜੀਆਂ ਸੰਭਾਲਣੀਆਂ ਚਾਹੀਦੀਆਂ। ਇਹ ਆਉਣ ਵਾਲੇ ਸਮੇਂ ਦੇ ਵਿੱਚ ਆਪਣੀਆਂ ਅਗਲੀਆਂ ਜਨਰੇਸ਼ਨਸ ਦੇ ਵਾਲੇ, ਅਗਲੀਆਂ ਪੀੜ੍ਹੀਆਂ ਦੇ ਵਾਸਤੇ ਇੱਕ ਯਾਦਗਾਰ ਹੁੰਦੀ ਹੈ, ਸੱਚਾਈ ਸਾਹਮਣੇ ਆਉਂਦੀ ਹੈ ਕਿ ਸਾਡੇ ਨਾਲ ਕੀ ਵਾਪਰਿਆ। ਅਸੀਂ ਇੱਕ ਪਾਸੇ ਤਾਂ ਕਹਿੰਦੇ ਹਾਂ ਵੀ ਨੈਵਰ ਫੋਰਗੇਟ 84, ਬਿਲਕੁਲ ਮੈਂ ਕਹਿੰਦਾ ਬਿਲਕੁਲ ਨਹੀਂ ਭੁੱਲਣਾ ਚਾਹੀਦਾ, ਕਦੀ ਨਹੀਂ ਭੁੱਲਣਾ ਚਾਹੀਦਾ। ਲੇਕਿਨ ਦੂਸਰੇ ਪਾਸੇ ਜਿਹੜੀ ਚੀਜ਼ ਯਾਦ ਰਖਾਉਣ ਵਾਲੀ ਹੈ, ਉਹ ਉਹਨਾਂ ਨੂੰ ਅਸੀਂ ਖਤਮ ਕਰ ਦਿੰਦੇ ਹਾਂ। ਜਿਸ ਨੂੰ ਯਾਦ ਬਣਾ ਕੇ ਰੱਖਣੀ, ਉਹਨਾਂ ਨੂੰ ਖਤਮ ਕਰ ਦਿੰਦੇ ਹਾਂ। ਬਿਲਕੁਲ ਇੰਝ ਹੀ ਹੋਇਆ ਦਰਬਾਰ ਸਾਹਿਬ ਸਮੂਹ ਦੇ ਵਿੱਚ ਜਿੰਨੀ ਕੋਈ ਨਿਸ਼ਾਨ ਗੋਲੀਆਂ ਦੇ ਜਾਂ ਹੋਰ ਵੱਡੇ ਵੱਡੇ ਬਰਬਾਦੀ ਦੇ, ਸਭ ਐ ਪੋਚ ਦਿੱਤੇ ਗਏ ਔਰ ਕਿਸੇ ਬਾਹਰਲਿਆਂ ਨੇ ਨਹੀਂ ਪੋਚੇ, ਸਾਡੀ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੋਚੇ ਨੇ ਸਾਰੇ। ਉਹ ਸਭ ਐ ਸਾਫ਼ ਕਰ ਦਿੱਤੇ, ਕੋਈ ਯਾਦ ਬਿਲਕੁਲ ਬਚੇ ਨਾ। ਅਕਾਲ ਤਖਤ ਸਾਹਿਬ ਦਾ ਸਰੂਪ ਜਿਹੜਾ ਸੀ, ਮੈਂ ਸਮਝਦਾ ਸਾਂ ਉਸੇ ਨੂੰ ਐਜ਼ it is ਸੰਭਾਲਣਾ ਚਾਹੀਦਾ ਸੀ, ਉਹਦੇ ਨਾਲ ਹੋਰ ਅਕਾਲ ਤਖਤ ਸਾਹਿਬ ਬਣਾਇਆ ਜਾ ਸਕਦੀ ਸੀ ਇਮਾਰਤ, ਲੇਕਿਨ ਨਹੀਂ, ਉਹ ਖਤਮ ਕਰ ਦਿੱਤਾ ਗਿਆ। ਬਹੁਤ ਸਮਾਂ ਪਹਿਲੇ ਅਸੀਂ ਖਾਲਸਾ ਪੰਚਾਇਤ ਵੱਲੋਂ ਇੱਕ ਪ੍ਰਪੋਜ਼ਲ ਲੈ ਕੇ ਗਏ ਸਾਂ ਕਿ ਜਿਹੜਾ ਹੁਣ ਅਕਾਲ ਤਖਤ ਸਾਹਿਬ ਦਾ ਸਰੂਪ ਬਣਿਆ ਹੋਇਆ, ਉਹਦੇ ਨਾਲ ਅਸੀਂ ਇੱਕ ਮਿਨੀਏਚਰ ਉਹਦਾ ਢੱਠੇ ਹੋਏ ਸਰੂਪ ਦਾ ਜਿਹੜਾ ਉਹ ਅਸੀਂ ਬਣਵਾ ਕੇ ਦੇਣ ਨੂੰ ਤਿਆਰ ਹਾਂ, ਉਹ ਜਿਸ ਮਟੀਰੀਅਲ ਦਾ ਵੀ ਬਣੇ ਅਤੇ ਉਹਨੂੰ ਸਥਾਪਿਤ ਕਰਤਾ ਜਾਏ, ਉਹ ਵੀ ਪ੍ਰਵਾਨ ਨਹੀਂ ਕੀਤਾ ਗਿਆ। ਹੁਣ ਯਾਦਗਾਰ ਬਣਾਈ ਗਈ ਇੱਕ ਗੁਰਦੁਆਰੇ ਦੇ ਰੂਪ ਦੇ ਵਿੱਚ, ਇਹ ਜੀ ਉਹਨਾਂ ਸ਼ਹੀਦਾਂ ਦੀ ਯਾਦ ਹੈ।
ਕੀ ਉਸ ਗੁਰਦੁਆਰੇ ਦੀ ਇਮਾਰਤ ਦੇ ਵਿੱਚੋਂ ਉਹ ਜ਼ਖਮ ਜਿਹੜੇ ਦਰਬਾਰ ਸਾਹਿਬ ਦੇ ਸੀਨੇ 'ਤੇ ਲੱਗੇ, ਉਹ ਉਘੜ ਕੇ ਸਾਹਮਣੇ ਆ ਸਕਦੇ ਨੇ, ਨਜ਼ਰ ਆ ਸਕਦੇ ਨੇ? ਕਦੀ ਨਹੀਂ ਆ ਸਕਦੇ। ਇਹ ਤੇ ਐਵੇਂ ਇੱਕ ਪੋਚਾ ਪਾਉਣ ਵਾਲੀ ਗੱਲ ਹੈ, ਜਿਹਨੂੰ ਪੰਥਕ ਜਥੇਬੰਦੀਆਂ ਨੇ ਵੀ ਹੁੰਗਾਰਾ ਦਿੱਤਾ, ਹਾਂਜੀ ਯਾਦਗਾਰ ਬਣ ਗਈ, ਯਾਦਗਾਰ ਬਣਾਈ ਜਾ ਰਹੀ ਹੈ। ਆਪਣੇ ਨਾਲ ਵੀ ਧੋਖਾ ਤੇ ਕੌਮ ਨਾਲ ਵੀ ਧੋਖਾ ਹੈ। ਸੁਭਾਵਿਕ ਤੌਰ 'ਤੇ ਇੱਕ ਯਾਦਗਾਰ ਬਚ ਗਈ ਹੈ। ਇਹ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਅਕਾਲ ਤਖਤ ਸਾਹਿਬ ਤੋਂ ਬਾਹਰ ਨਿਕਲਦੇ ਹੀ ਸੱਜੇ ਹੱਥ ਜਿਹੜਾ ਰਸਤਾ, ਪਹਿਲਾਂ ਜਿਹੜਾ ਜਥੇਦਾਰ ਸੀ ਵੇਦਾਂਤੀ, ਉਹਦੇ ਘਰ ਵੱਲੋਂ ਲੰਘ ਕੇ ਤੇ ਅੱਗੇ ਪਾਪੜਾਂ ਦੇ ਬਾਜ਼ਾਰ ਨੂੰ ਜਾਂਦਾ, ਇਹ ਉਹ ਰਸਤਾ ਹੈ। ਇਹਨੂੰ ਮਹਾਰਾਜਾ ਸ਼ੇਰ ਸਿੰਘ ਦਾ ਬੁੱਗਾ ਕਹਿੰਦੇ ਨੇ। ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਸ਼ੇਰ ਸਿੰਘ ਦੀ ਯਾਦ ਦੇ ਵਿੱਚ ਹੈ, ਉਹਨੇ ਬਣਵਾਇਆ ਸੀ। ਇਹ ਇੱਕ ਫੋਟੋ ਦੇ ਵਿੱਚ ਆਪ ਜੀ ਦੇਖ ਵੀ ਰਹੇ ਹੋਵੋਗੇ, ਉਦੋਂ ਥੋੜ੍ਹੀ ਜਿਹੀ ਇਨਲਾਰਜ ਕਰਕੇ ਦੇਖੋਗੇ ਤੁਹਾਨੂੰ ਪਤਾ ਲੱਗ ਜਾਏਗਾ। ਇਹ ਕੁਝ ਨਿਸ਼ਾਨੀਆਂ ਨੇ ਜਿਹੜੀਆਂ ਬਚੀਆਂ ਹੋਈਆਂ ਨੇ। ਹੁਣ ਇਹ ਹਾਲਾਤ ਬਣੇ ਹੋਏ ਨੇ ਕਿ ਕਿਵੇਂ ਇਹਨਾਂ ਨੂੰ ਖਤਮ ਕੀਤਾ ਜਾਏ, ਬਸ ਇਸ ਤਾਕ ਦੇ ਵਿੱਚ ਨੇ। ਚਾਹੀਦਾ ਇਹ ਹੈ ਕਿ ਇਹ ਨਿਸ਼ਾਨੀਆਂ ਚੰਗੀ ਤਰ੍ਹਾਂ ਸੰਭਾਲੀਆਂ ਜਾਣ। ਪਿਛਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਮੈਂ ਮਿਲ ਕੇ ਵੀ ਬੇਨਤੀ ਕੀਤੀ ਸੀ ਕਿ ਇਹ ਜਿਹੜੀਆਂ ਯਾਦਾਂ ਨੇ ਇਹਨੂੰ ਸੰਭਾਲਣ ਦੇ ਵਾਸਤੇ ਇਹਦੇ ਉੱਤੇ ਸ਼ੀਸ਼ੇ ਦੀ ਫਰੇਮਿੰਗ ਕਰਾ ਦਿੱਤੀ ਜਾਏ ਸਾਰੀ। ਔਰ ਅੱਜ ਕੱਲ੍ਹ ਤਾਂ ਪਲਾਸਟਿਕ ਦੇ ਬਚ ਜਾਂਦੀ, ਉਹ ਸ਼ੀਸ਼ੇ ਵਰਗਾ ਹੀ ਹੁੰਦਾ, ਉਹਦੀ ਫਰੇਮਿੰਗ ਹੋ ਜਾਂਦੀ ਹੈ ਤਾਂ ਕਿ ਅੰਦਰ ਜਿਹੜੀ ਇਹਦੀ ਪੂਰੀ ਸੰਭਾਲ ਹੋ ਜਾਏ। ਔਰ ਇਹ ਜਿਹੜਾ ਗੇਟ ਹੈ ਇਹਦੇ ਦੋਨੋਂ ਸਾਈਡਾਂ ਤੋਂ ਸੀੜੀਆਂ ਬਣਾ ਦਿੱਤੀਆਂ ਜਾਣ, ਜਿੱਥੋਂ ਸੰਗਤਾਂ ਜਾ ਕੇ ਉੱਪਰ ਉਹ ਦੇਖ ਕੇ ਦੂਜੇ ਪਾਸਿਓਂ ਉਤਰ ਸਕਣ। ਇਹ ਸਾਰੀਆਂ ਯਾਦਾਂ ਜਿਹੜੀਆਂ ਨੇ, ਇਹ ਫੋਟੋ ਜਿਹੜੀਆਂ ਨੇ ਮੈਂ ਦਾਸ ਆਪ ਖਿੱਚ ਕੇ ਲਿਆਇਆ ਉੱਥੋਂ, ਇਹ ਸਾਰਿਆਂ ਨੂੰ ਇਸੇ ਕਰਕੇ ਸੰਭਾਲਿਆ ਤਾਂ ਕਿ ਇਹ ਘੱਟੋ ਘੱਟ ਜਿਹੜਾ ਸੰਗਤਾਂ ਤੱਕ ਇਹਨਾਂ ਦੀ ਪਹੁੰਚ ਕੀਤੀ ਜਾ ਸਕੇ। ਅੱਜ ਸਾਡਾ ਸਾਰਿਆਂ ਦੇ ਫਰਜ਼ ਬਣਦਾ ਹੈ ਅਸੀਂ ਇੱਕ ਇੱਕ ਚਿੱਠੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਲਿਖੀਏ ਕਿ ਕੌਮ ਨੂੰ ਹੋਰ ਪੀੜਾ ਨਾ ਦਿਓ, ਹੋਰ ਜ਼ਖਮ ਨਾ ਦਿਓ, ਘੱਟੋ ਘੱਟ ਇਹ ਯਾਦ ਜਿਹੜੀ ਹੈ ਬਚੀ ਹੋਈ ਹੈ ਇਹਨੂੰ ਪੂਰੇ ਤਰੀਕੇ ਨਾਲ ਸੰਭਾਲ ਲਓ। ਹਾਲਾਂਕਿ ਮੈਂ ਇੰਨੀ ਗੱਲ ਸਪਸ਼ਟ ਕਰ ਦਿਆਂ, ਜਿਹੜੀ ਬਰਬਾਦੀ ਹੋਈ ਸੀ ਇਹ ਉਹਦਾ 2% ਵੀ ਨਹੀਂ, ਕਿਉਂਕਿ ਇਹ ਇੱਕ ਸਾਈਡ 'ਤੇ ਸੀ। ਜ਼ਿਆਦਾ ਜਿਹੜਾ ਤੋਪਾਂ ਦਾ ਗੋਲਾ ਆਉਂਦਾ ਰਿਹਾ ਜਾਂ ਹੋਰ ਜਿਹੜੇ ਵੱਡੇ ਇਹਨਾਂ ਨੇ ਹਥਿਆਰ ਵਰਤੇ, ਉਹਨਾਂ ਦੇ ਗੋਲੇ ਜਿਹੜੇ ਮਾਰ ਕਰਦੇ ਰਹੇ ਅਕਾਲ ਤਖਤ ਸਾਹਿਬ ਵੱਲ ਨੂੰ, ਉਹ ਬਾਬਾ ਦੀਪ ਸਿੰਘ ਸ਼ਹੀਦ ਦੀ ਯਾਦ ਵਿੱਚ ਜਿਹੜਾ ਗੁਰਦੁਆਰਾ ਬਣਿਆ ਹੋਇਆ ਉੱਧਰੋਂ ਦੀ ਗੋਲੇ ਦਾਗੇ ਜਾ ਰਹੇ ਸਨ ਅਤੇ ਭਾਵੇਂ ਇੱਧਰੋਂ ਦੂਸਰੀ ਸਾਈਡ 'ਤੇ ਘੰਟਾ ਘਰ ਸਾਈਡ ਵੱਲੋਂ ਦਾਗੇ ਜਾ ਰਹੇ ਸਨ, ਇਹ ਥੋੜ੍ਹਾ ਜਿਹਾ ਓਹਲੇ ਦੇ ਵਿੱਚ ਆ ਜਾਂਦਾ ਸੀ ਏਰੀਆ। ਇਹਦੇ ਉੱਤੇ ਕੁਝ ਗੋਲੀਆਂ ਦੇ ਨਿਸ਼ਾਨ ਹੀ ਨੇ ਜਿਹੜੇ ਲੱਗੇ ਹੋਏ ਨੇ। ਉਹ ਵੱਡੀ ਬਰਬਾਦੀ ਵਾਲੇ ਇੱਥੇ ਨਹੀਂ ਆ ਸਕੇ, ਪਰ ਘੱਟੋ ਘੱਟ ਕੁਝ ਯਾਦ ਤਾਂ ਬਚੀ ਹੈ ਜਿਹਨੂੰ ਸੰਭਾਲਿਆ ਜਾ ਸਕਦਾ ਹੈ। ਗੁਰੂ ਪਿਆਰਿਓ, ਮੈਂ ਬੇਨਤੀ ਕਰਾਂਗਾ ਇਸ ਯਾਦ ਨੂੰ ਸੰਭਾਲ ਲਓ, ਸਾਰੀ ਕੌਮ ਰਲ ਕੇ ਉਪਰਾਲਾ ਕਰੀਏ, ਇਹਨੂੰ ਸੰਭਾਲ ਲਈਏ।
ਬਹੁਤ ਵੱਡਾ ਕੌਮ ਦੇ ਵਾਸਤੇ, ਆਉਣ ਵਾਲੀ ਪੀੜ੍ਹੀਆਂ ਦੇ ਵਾਸਤੇ ਇੱਕ ਬਹੁਤ ਵੱਡੀ ਦੇਣ ਹੋਏਗੀ ਸਾਡੀ, ਜੇ ਇਹਨੂੰ ਸੰਭਾਲ ਲਵਾਂਗੇ। ਤੇ ਗੱਲਾਂ ਦੇ ਨਾਲ ਯਾਦ ਨਹੀਂ ਰਹਿਣੀ। ਜੇ ਆਪਾਂ ਕਹੀਏ ਵੀ ਗੱਲਾਂ ਦੇ ਰਾਹੀਂ ਅਸੀਂ ਕਹੀਏ ਨੈਵਰ ਫੋਰਗੇਟ 84, ਉਹਦੀਆਂ ਅਸਲੀ ਯਾਦਾਂ ਜਿਹੜੀਆਂ ਨੇ ਉਹ ਸੰਭਾਲਣੀਆਂ ਪੈਣਗੀਆਂ, ਅਸਲੀ ਪੀੜਾ ਸੰਭਾਲਣੀ ਪਏਗੀ। ਦਾਸ ਨੇ ਇੱਕ ਕਿਤਾਬ ਲਿਖੀ ਹੈ, ਪਾਪ ਕੀ ਜੰਝ, ਨਾਵਲ ਹੈ, ਕਹਾਣੀ ਦੇ ਰੂਪ ਦੇ ਵਿੱਚ ਹੈ, ਲੇਕਿਨ ਉਹਦੇ ਵਿੱਚ ਸਾਰੀਆਂ ਸੱਚੀਆਂ ਘਟਨਾਵਾਂ ਨੇ, ਜੂਨ 84 ਦੀਆਂ ਵੀ ਅਤੇ ਨਵੰਬਰ 84 ਦੀਆਂ ਵੀ। ਜਦੋਂ ਮੈਂ ਇੱਕ ਕਿਤਾਬ ਲਿਖੀ ਅਤੇ ਇਸ ਨੂੰ ਰਿਲੀਜ਼ ਕੀਤਾ ਤੇ ਇੱਕ ਪੱਤਰਕਾਰ ਨੇ ਮੈਨੂੰ ਸਵਾਲ ਕੀਤਾ ਸੀ ਕਿ ਤੁਸੀਂ ਸਾਰਾ ਅਜੇ ਤੱਕ ਜਿੰਨਾ ਵੀ ਲਿਟਰੇਚਰ ਲਿਖਿਆ ਉਹ ਗੁਰਮਤਿ ਦੇ ਉੱਤੇ ਲਿਖਿਆ, ਇਹ ਤੁਹਾਨੂੰ ਇਤਿਹਾਸਕ ਇੱਕ ਜਾਂ ਇਸ ਖਾਸ ਵਿਸ਼ੇ ਦੇ ਉੱਤੇ ਲਿਖਣ ਦੀ ਲੋੜ ਕਿਉਂ ਮਹਿਸੂਸ ਹੋਈ? ਮੈਂ ਉਦੋਂ ਇੱਕ ਗੱਲ ਕਹੀ ਸੀ, ਸ਼ਾਇਦ ਇਤਿਹਾਸ ਵੀ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਗਈਆਂ ਨੇ, ਹੋਰ ਲਿਖੀਆਂ ਜਾ ਰਹੀਆਂ ਨੇ, ਉਹ ਸੰਭਾਲਿਆ ਜਾਏਗਾ, ਲੇਕਿਨ ਜੋ ਮਾਨਸਿਕਤਾ ਜਿਸ ਦੇ ਵਿੱਚੋਂ ਸਿੱਖ ਕੌਮ ਨਿਕਲੀ ਹੈ, ਜੋ ਪੀੜਾ ਸਿੱਖ ਕੌਮ ਨੇ ਮਹਿਸੂਸ ਕੀਤੀ ਹੈ, ਉਹ ਕੋਈ ਕਿਤਾਬ ਨਹੀਂ ਬੋਲ ਸਕੇਗੀ। ਮੈਂ ਇਸ ਵਾਸਤੇ ਸਿੱਖ ਮਾਨਸਿਕਤਾ ਜੋ ਉਸ ਵੇਲੇ ਦੀ ਸੀ ਉਹਨੂੰ ਦਰਸਾਉਂਦੀ ਹੋਈ ਕਿਤਾਬ ਲਿਖੀ ਹੈ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਸਾਡੇ ਵੱਡੇ ਕਿਸ ਦਰਦ ਦੇ ਵਿੱਚੋਂ, ਕਿਸ ਪੀੜਾ ਦੇ ਵਿੱਚੋਂ ਗੁਜ਼ਰੇ ਸਨ, ਕਿੱਡਾ ਵੱਡਾ ਸੰਤਾਪ ਸੀ ਕੌਮ ਦੇ ਵਾਸਤੇ। ਇਹ ਬੜੀ ਇੱਛਾ ਹੈ ਕਿ ਹਰ ਘਰ ਦੇ ਵਿੱਚੋਂ ਕਿਤਾਬ ਪਈ ਹੋਵੇ, ਆਉਣ ਵਾਲੀਆਂ ਪੀੜ੍ਹੀਆਂ ਪੜ੍ਹਨ, ਉਹਨਾਂ ਨੂੰ ਪਤਾ ਲੱਗੇ ਸਾਡੇ ਨਾਲ ਕੀ ਵਾਪਰਿਆ ਸੀ, ਕਿਸ ਸੰਤਾਪ ਸਾਡੇ ਵੱਡਿਆਂ ਨੇ ਭੋਗਿਆ ਸੀ। ਬਸ ਅੱਜ ਇਤਨੇ ਬਚਨ ਪ੍ਰਵਾਨ ਕਰਨਾ, ਅੱਜ ਇਸ ਵਿਸ਼ੇ ਦੀ ਸਮਾਪਤੀ ਹੈ। ਮੈਂ ਕੋਸ਼ਿਸ਼ ਕਰਾਂਗਾ ਛੇਤੀ ਹੀ ਦੂਜਾ ਵਿਸ਼ਾ ਨਾਲ ਸ਼ੁਰੂ ਕਰ ਲਿਆ ਜਾਏ। ਇੱਥੇ ਵਿਦੇਸ਼ 'ਚ ਹੋਣ ਕਰਕੇ ਥੋੜ੍ਹਾ ਜਿਹਾ ਇਹ ਅੜਚਣ ਆਉਂਦੀ ਹੈ, ਜਾਂ ਸਫ਼ਰ ਦੇ ਵਿੱਚ ਜ਼ਿਆਦਾ ਰਹੀਦਾ ਹੈ, ਕੁਝ ਪ੍ਰੋਗਰਾਮਾਂ ਦਾ ਸਿਲਸਿਲਾ ਚੱਲਦਾ ਰਹਿੰਦਾ ਅਤੇ ਉਹਦੇ ਕਰਕੇ ਥੋੜ੍ਹਾ ਜਿਹਾ, ਲੇਕਿਨ ਮੈਂ ਕੋਸ਼ਿਸ਼ ਕਰਾਂਗਾ ਛੇਤੀ ਹੀ ਦੂਸਰਾ ਵਿਸ਼ਾ ਜਿਹੜਾ ਉਹ ਆਪ ਜੀ ਦੇ ਸਾਹਮਣੇ ਲੈ ਕੇ ਹਾਜ਼ਰ ਹੋਵਾਂ। ਅੱਜ ਇਤਨੇ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।